Babushahi times ਸਭ ਦਾ ਸਵਾਗਤ ਹੈ। ਮੈਂ baljitballi, editor babushahi dot com, ਤਿਰਛੀ ਨਜ਼ਰ ਮੀਡੀਆ। ਇੱਕ ਖਬਰ ਆਈ ਆ ਕੈਨੇਡਾ ਤੋਂ ਕਿ ਸੱਠਵਿਆਂ ਦੇ ਛੇਵੇਂ ਦਹਾਕੇ ਦੇ ਬਹੁਤ ਹੀ ਨਾਮਵਰ ਖੱਬੇ ਪੱਖੀ ਵਿਦਿਆਰਥੀ ਆਗੂ, ਸਟੂਡੈਂਟ ਲੀਡਰ Darshan Singh Baghi ਚੱਲ ਵਸੇ ਨੇ। ਦਰਸ਼ਨ ਬਾਗੀ Edmonton ਰਹਿੰਦੇ ਸੀ ਬੜੇ ਲੰਮੇ ਸਮੇਂ ਤੋਂ, ਉੱਥੇ ਹੀ ਉਹਨਾਂ ਦੀ ਜਿਹੜੀ ਉਹ ਮੌਤ ਹੋਈ ਹੈ, ਅਕਾਲ ਚਲਾਣਾ ਕਰ ਗਏ ਨੇ।
ਹੂੰ
Darshan Singh Baghi Punjab ਦੇ ਵਿੱਚ ਜਿਹੜੀ ਖੱਬੇ ਪੱਖੀ ਸਟੂਡੈਂਟ ਲਹਿਰ ਸੀ, ਡੈਮੋਕ੍ਰੈਟਿਕ ਲਹਿਰ ਸੀ, ਉਹਦੇ ਬੜੇ ਨਾਮਵਰ ਆਗੂ ਰਹੇ ਛੇਵੇਂ ਸੱਤਵੇਂ ਦਹਾਕੇ 'ਚ, ਤੇ ਉਹਨਾਂ ਨੂੰ ਉਹਨਾਂ ਨੂੰ ਜੇਲ੍ਹ 'ਚ ਵੀ ਰਹਿਣਾ ਪਿਆ। ਬੜਾ ਲੰਮਾ ਸਮਾਂ ਉਹ ਪੰਜਾਬ ਦੀ ਜਿਹੜੀ ਸਟੂਡੈਂਟ ਮੂਵਮੈਂਟ ਹੈ, ਖੱਬੇ ਪੱਖੀ ਲਹਿਰ ਤੇ ਨਾਲ ਹੋਰ ਲੋਕ ਲਹਿਰਾਂ ਨੂੰ ਉਹਦਾ ਪ੍ਰੇਰਨਾ ਸਰੋਤ ਬਣੇ ਰਹੇ ਉਹ।
ਹੂੰ
ਤੇ ਉਹ ਉਹਨਾਂ ਦੀ ਜਿਹੜੀ ਪੱਚੀ ਅਗਸਤ ਨੂੰ ਉਹ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ ਨੇ। ਮੈਂ ਖੁਦ ਸਟੂਡੈਂਟ ਲੀਡਰ ਸੀ ਪੰਜਾਬ ਸਟੂਡੈਂਟ ਯੂਨੀਅਨ, ਅਸੀਂ ਉਹਦੇ ਬਾਅਦ ਅਸੀਂ ਪੰਜਾਬ ਸਟੂਡੈਂਟ ਦੇ ਵਿੱਚ ਸਰਗਰਮ ਹੋਏ, ਤੇ ਉਹ ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ ਉਹਨਾਂ ਦੇ ਦੋਸਤਾਂ ਮਿੱਤਰਾਂ ਉਸ ਵੇਲੇ ਦੇ ਜਿਹੜੇ ਸਰਗਰਮ ਜਿਹੜੇ ਰਹੇ, ਉਹਨਾਂ ਦੇ ਨਾਲ ਸਾਥੀ ਰਹੇ, ਪੰਜਾਬ ਸਟੂਡੈਂਟ ਯੂਨੀਅਨ ਉਹਨਾਂ ਨੇ ਖੜ੍ਹੀ ਕੀਤੀ, ਜਿਨ੍ਹਾਂ ਨੇ ਉਸ ਨੂੰ ਚਲਾਇਆ। ਉਸ ਤੋਂ ਬਾਅਦ ਕਾਫੀ ਸਾਰੇ ਹੈਗੇ ਨੇ ਪੰਜਾਬ ਦੇ ਵਿੱਚ, ਤੇ ਉਹਨਾਂ ਵਿੱਚੋਂ ਇੱਕ ਨੇ ਬਰਜਿੰਦਰ ਸਿੰਘ, ਜਿਨ੍ਹਾਂ ਨੂੰ ਅਸੀਂ ਬਰਜਿੰਦਰ ਸਰਪੰਚ ਵੀ ਕਹਿ ਦਿੰਦੇ ਹਾਂ, ਬਾਅਦ ਚੋਂ ਸਰਪੰਚ ਬਣੇ ਮਹਿਮਾ ਪਿੰਡ ਦੇ, ਬਰਜਿੰਦਰ ਸਿੰਘ ਸਰ ਮਹਿਮਾ ਸਰਕਾਰੀ ਦੇ।
ਮਹਿਮਾ ਸਰਕਾਰੀ।
ਬਰਜਿੰਦਰ ਸਿੰਘ ਜਦੋਂ Darshan Singh Baghi ਜੇਲ੍ਹ ਚਲੇ ਗਏ, ਉਹਨਾਂ ਨੂੰ ਜਿਹੜਾ ਨਜ਼ਰਬੰਦ ਕਰ ਦਿੱਤਾ ਗਿਆ ਉਸ ਵੇਲੇ, ਤਾਂ ਉਸ ਤੋਂ ਬਾਅਦ ਪੰਜਾਬ ਸਟੂਡੈਂਟ ਯੂਨੀਅਨ ਦੇ ਜਿਹੜੀ ਪ੍ਰਧਾਨ ਇਹ ਬਣੇ ਸੀ, ਇਹ ਮੁਖੀ ਸੀਗੇ। ਤੇ ਅਸੀਂ ਉਹਨਾਂ ਨਾਲ Darshan Singh Baghi ਦੀਆਂ ਕੁਝ ਯਾਦਾਂ ਸ਼ੇਅਰ ਕਰਾਂਗੇ, ਕਿਉਂਕਿ Darshan Singh Baghi ਨੇ ਇਹਨਾਂ ਦਾ ਮੇਲ ਜੋਲ ਵੀ ਰਿਹਾ ਤੇ ਅੰਦੋਲਨਾਂ ਦੇ ਵਿੱਚ ਵੀ ਇਕੱਠੇ ਰਹੇ ਨੇ। ਮੈਂ ਨਹੀਂ ਕਦੇ ਉਹਨਾਂ ਨੂੰ ਮਿਲਿਆ ਸੀ, ਪਰ ਇਹ ਉਹਨਾਂ ਦੇ ਨਾਲ ਰਹੇ ਨੇ। ਥੋੜ੍ਹੀਆਂ ਜਿਹੀਆਂ ਕੁਛ ਯਾਦਾਂ ਉਹਨਾਂ ਨਾਲ ਉਹਨਾਂ ਦੀਆਂ ਸਾਂਝੀਆਂ ਕਰਾਂਗੇ। ਬਰਜਿੰਦਰ ਜੀ,
ਹਾਂਜੀ।
Darshan Singh Baghi ਮੈਂ ਜਿਵੇਂ ਜ਼ਿਕਰ ਕੀਤਾ, ਤੁਹਾਨੂੰ ਤਾਂ ਰੀਲ ਘੁੰਮ ਗਈ ਹੋਣੀ ਹੈ ਤੁਹਾਡੇ ਸਾਹਮਣੇ ਪੁਰਾਣੀ। ਹੂੰ
ਰੀਲ ਦਾ ਜਦੋਂ ਉਹਦੀ ਖਬਰ ਸੁਣੀ, ਕਿਰਾਂ ਸਰੀਰ ਹੱਲਿਆ ਵੀ ਹੈ, ਐਸੀ ਨਹੀਂ ਗੱਲ, ਕਿਉਂਕਿ ਸਾਡੇ ਨਾਲ ਉਹ ਚੰਗਾ ਬਹੁਤ ਵਧੀਆ ਵਰਤਾਰਾ ਸੀ।
ਹਾਂ ਹੂੰ ਹੂੰ ਹਾਂ
ਉਹ ਇੱਕ ਖੱਬੇ ਪੱਖੀ ਵਿਦਿਆਰਥੀ ਸੰਘਰਸ਼ ਦਾ ਜਣੇ ਮੁੱਢਲਾ ਅਹ, ਵਿਅਕਤੀ ਸੀ ਜਿਸ ਨੇ ਸਾਰੇ ਪੰਜਾਬ ਨੂੰ ਪਹਿਲਾਂ ਚੰਡੀਗੜ੍ਹ ਦੇ ਵਿੱਚ ਜਿਹੜਾ ਸੀ ਪੀ ਐਸ ਯੂ ਦਾ ਕੰਮ ਸ਼ੁਰੂ ਹੋਇਆ।
ਹੂੰ ਹੂੰ ਆਗੂ ਹੂੰ ਜੀ ਹੂੰ। ਸ਼ੁਰੂਆਤ ਚੰਡੀਗੜ੍ਹ 'ਚ ਹੋਈ ਸੀ, ਪੰਜਾਬ ਯੂਨੀਵਰਸਿਟੀ 'ਚ, ਹੈ ਨਾ?
ਹਾਂ ਹਾਂਜੀ, ਪੰਜਾਬ ਯੂਨੀਵਰਸਿਟੀ ਤੋਂ।
ਹੂੰ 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 ਹੂੰ
ਫਿਰ ਹੌਲੀ ਹੌਲੀ ਐਕਸਪੈਂਡ ਕਰਦੇ ਗਏ, ਬਾਗੀ ਨੇ ਬਹੁਤ ਮਿਹਨਤ ਕੀਤੀ ਤੇ
ਹੂੰ ਹੂੰ। ਉਹ ਦਰਸ਼ਨ ਬਾਗੀ ਕਿਹੜੇ ਕਿੱਥੇ ਪੜ੍ਹਦੇ ਸੀ ਉਸ ਵੇਲੇ, ਕਿੱਥੇ ਸੀਗੇ?
ਚੰਡੀਗੜ੍ਹ ਹੀ ਸੀ,
ਚੰਡੀਗੜ੍ਹ 'ਚ। ਪਹਿਲਾਂ ਜਲੰਧਰ ਸੀਗੇ ਕਿ ਨਾ?
ਜਲੰਧਰ ਦਾ ਨਹੀਂ ਮੈਨੂੰ ਪਤਾ, ਮੈਂ ਚੰਡੀਗੜ੍ਹ,
ਉਸ ਵੇਲੇ ਚੰਡੀਗੜ੍ਹ, ਜਦੋਂ ਪੀ ਐਚ ਯੂ ਚੰਡੀਗੜ੍ਹ ਸੀਗੇ। ਹੂੰ
ਹਾਂ ਪੀ ਐਸ ਯੂ ਵਾਲੇ ਚੰਡੀਗੜ੍ਹ ਸੀ।
ਹੂੰ
ਚੰਡੀਗੜ੍ਹ ਤੋਂ ਫਿਰ ਹੌਲੀ ਹੌਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਵਰ ਕੀਤਾ, ਫਿਰ ਕਾਲਜ ਕਵਰ ਕੀਤੇ।
ਹੂੰ ਹੂੰ ਹੂੰ
ਤੇ ਉਹਨਾਂ ਦੀ ਇੱਕ ਦੇਖੀ ਬਹੁਤ ਕਮਾਲ ਦੀ ਸੀ।
ਹੂੰ
ਇੱਕ ਉਹ ਉਹਨਾਂ ਨੂੰ ਲਿਟਰੇਚਰ ਹੀ ਇੰਨਾ ਪੜ੍ਹਿਆ ਹੋਇਆ ਸੀ ਕਿ ਉਹਨਾਂ ਤੋਂ ਜਿਹੜਾ ਬੰਦਾ ਸਕੂਲਿੰਗ ਲੈ ਲੈਂਦਾ ਤੇ ਵਿਦਿਆਰਥੀ ਸੰਘਰਸ਼ ਦੇ ਵਿੱਚ ਕੁੱਦ ਪੈਂਦਾ।
ਹੂੰ ਹੂੰ ਹੂੰ।
ਇਹ ਵੱਡੀ ਗੱਲ।
ਤੁਹਾਡਾ ਸਭ ਸਭ ਤੋਂ ਪਹਿਲਾਂ ਕਦੋਂ ਵਾਹ ਪਿਆ ਉਹਨਾਂ ਨਾਲ ਜਾਂ ਕਦੋਂ ਮੇਲ ਹੋਇਆ, ਕੁਝ ਯਾਦ ਹੈ?
ਮੇਰਾ ਮੇਲ ਤਾਂ ਉਹਦਾ ਅਸਲ ਦੇ ਵਿੱਚ ਤਾਂ ਜ਼ਿਆਦਾ ਹੋਇਆ ਜਦੋਂ ਉਹ ਜੇਲ੍ਹ ਚੋਂ, ਜੇਲ੍ਹ ਤੋਂ ਪਹਿਲਾਂ,
ਅੱਛਾ, ਜੇਲ੍ਹ ਤੋਂ ਪਹਿਲਾਂ।
ਜੇਲ੍ਹ ਤੋਂ ਬਾਅਦ ਤਾਂ ਫਿਰ ਉਹ ਥੋੜ੍ਹਾ ਚਿਰ ਹੀ ਰਿਹਾ ਨਾ, ਜਦੋਂ ਛੁੱਟੀ ਹੋ ਗਈ ਫਿਰ ਤਾਂ ਉਹ ਕੈਨੇਡਾ ਚਲਾ ਗਿਆ ਸੀਗਾ।
ਹਾਂ ਹਾਂ ਹੂੰ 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 ਹੂੰ
ਬੰਦਾ ਕਈ ਵਾਰੀ ਲੰਮਾ ਵਿਚਰਨ ਤੋਂ ਉਹਦੀ ਉਮਰ ਉਦੋਂ ਵੀ ਬਹੁਤ ਸੀ ਤੇ ਇਸ ਕਰਕੇ ਉਹ ਜਿਹਨੇ ਲੋਪ ਹੀ ਹੋ ਗਿਆ ਸੀਗਾ, ਜਿਹਨੇ ਕੈਨੇਡਾ ਜਾਣ ਵੇਲੇ ਉਦੋਂ ਬਹੁਤ ਲੋਕਾਂ ਨਾਲ ਟੁੱਟ ਗਿਆ ਸੀ, ਪਰ ਉਸਨੇ ਜਿੰਨਾ ਚਿਰ ਕੰਮ ਕੀਤਾ ਉਹ ਸਦਾ ਲਈ ਇੱਕ ਯਾਦ ਬਣ ਕੇ ਰਹੂਗੀ।
ਹੂੰ ਹੂੰ ਆਹ ਉਦੋਂ ਬਾਅਦ ਤਾਂ ਹੂੰ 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 ਹੂੰ
ਇਸ ਕਰਕੇ ਉਹ ਜਦੋਂ ਅਸੀਂ ਮੈਂ ਪੀ ਐਸ ਯੂ ਦਾ ਪ੍ਰਧਾਨ ਬਣਿਆ,
ਹੂੰ।
ਇਹ ਗੱਲ ਹੈਗੀ ਹੈ ਅਠਾਹਠ ਉਣਹੱਤਰ ਦੀ।
ਅਠਾਹਠ ਦੀ ਹੈ, ਉੱਨੀ ਸੌ ਅਠਾਹਠ ਦੀ ਹੈ, ਮੈਨੂੰ ਖਿਆਲ ਹੈ ਅਠਾਹਠ ਦੀ।
ਹਾਂਜੀ, ਇਹ ਸਾਡਾ ਜਿਹੜਾ ਸੀ ਪ੍ਰਧਾਨਗੀ ਦੀ ਚੋਣ ਜਾਂ ਹੋਰ ਆਪਣੀ ਬਾਗੀ ਤੋਂ ਬਾਅਦ ਇਹ ਨਾਭੇ ਇਹਦਾ ਇੱਕ ਸੈਮੀਨਾਰ ਹੋਇਆ ਸੀਗਾ ਸਾਰੇ ਸਟੂਡੈਂਟਾਂ ਦਾ, ਕਾਲਜਾਂ ਦਾ, ਜਿਹਦੇ ਵਿੱਚ ਮੈਨੂੰ ਪ੍ਰਧਾਨ ਚੁਣ ਲਿਆ ਗਿਆ ਤੇ ਗੁਰਦਿਆਲ ਸਿੰਘ ਸੀ ਨਾਭੇ ਤੋਂ ਜਿਹੜਾ ਆਪਣਾ ਮਿੱਤਰ,
ਹਾਂਜੀ। ਹੂੰ। ਅੱਛਾ। ਹੂੰ। ਅੱਛਾ। ਅੱਛਾ ਅੱਛਾ। ਹੂੰ
ਉਹ ਜਨਰਲ ਸੈਕਟਰੀ,
ਹੂੰ
ਤੇ ਇੱਕ ਜਿਹੜਾ ਸੀਗਾ ਵਾਈਸ ਪ੍ਰਧਾਨ ਉਹ ਸੀ ਲਹਿਰਪੁਰ ਖਾਲਸਾ ਕਾਲਜ ਤੋਂ ਆਪਣਾ ਨਿਰੰਜਨ ਢੇਸੀ।
ਹੂੰ। ਢੇਸੀ, ਨਿਰੰਜਨ ਢੇਸੀ। ਹੂੰ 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 ਹੂੰ
ਹਾਂਜੀ, ਤੇ ਹੋਰ ਉਸ ਤੋਂ ਬਾਅਦ ਬਸ ਅਸੀਂ ਪੂਰੇ ਐਕਟਿਵ ਹੋ ਗਏ।
ਹੂੰ।
ਉਹਦੇ ਬਾਗੀ ਦੀ ਸਕੂਲਿੰਗ ਵੀ ਸਾਨੂੰ ਹੁੰਦੀ ਰਹੀ ਤੇ ਉਹਦੇ ਨਾਲ ਕੀ ਸੀਗਾ ਵੀ ਸਾਡਾ ਜਦੋਂ ਉਹਦੀ ਯਾਦ ਆਉਂਦੀ ਤਾਂ ਸਰੀਰ ਗਰਮ ਹੋ ਜਾਂਦੇ ਤੇ ਹਾਂ ਇੰਨਾ ਜੋਸ਼ ਭਰਿਆ ਜਾਂਦਾ।
ਅੱਛਾ ਜੀ। ਹੂੰ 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 ਹੂੰ। ਅੱਛਾ ਅੱਛਾ, ਮਤਲਬ ਇੰਨਾ ਜੋਸ਼ ਭਰ ਜਾਂਦਾ ਸੀ, ਹੈਂ? ਹੂੰ
ਤੇ ਕਿਉਂਕਿ ਉਦੋਂ ਅਸਲ ਦੇ ਵਿੱਚ ਲੈਫਟ ਮੂਵਮੈਂਟ ਦਾ ਜਿਹਨੇ ਜ਼ੋਰ ਵੀ ਬਹੁਤ ਹੁੰਦਾ ਸੀ।
ਹਾਂ ਹਾਂ ਉਦੋਂ
ਕਾਲਜਾਂ 'ਚ, ਯੂਨੀਵਰਸਿਟੀਆਂ ਦੇ ਵਿੱਚ ਜਦੋਂ ਅਸੀਂ ਜਾਂਦੇ ਤਾਂ ਜਿਹਨੇ ਜਿਵੇਂ ਇੱਕ ਅਦਾਰੇ ਦੇ ਮਾਲਕ ਹੋਣ ਜਿਹੜੇ ਲੈਫਟਿਸਟ ਵਿਦਿਆਰਥੀ ਸੀ, ਜਿਹਨੇ ਉਹਨਾਂ ਨੂੰ ਜਿਹਨੇ ਉਹਨਾਂ ਦੇ ਜਿਹੜੀ ਗੱਲ ਸੁਣਨੀ ਪੈਂਦੀ ਸੀ, ਉਹਨਾਂ ਦੀ ਵਿਚਾਰਧਾਰਾ ਸੀ ਜਿਹੜੀ ਲੈਫਟ ਦੀ,
ਹੂੰ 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 ਹੂੰ
ਉਸ ਨੇ ਇੱਕ ਐਸੀ ਪਕੜ ਕੀਤੀ ਵਿਦਿਆਰਥੀ ਲਹਿਰ ਤੇ, ਤੇ ਬਹੁਤ ਲੰਮੇ ਸੰਘਰਸ਼ ਵੀ ਚੱਲੇ ਗਏ।
ਹੂੰ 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 ਹੂੰ
ਅਸੀਂ ਹੁਣ ਜਿਵੇਂ ਰਜਿੰਦਰਾ ਕਾਲਜ ਸੀ ਬਠਿੰਡੇ ਦੇ ਵਿੱਚ, ਮੈਂ ਸੀ ਉੱਨੀ ਸੌ ਸਤਾਹਠ ਦੇ ਵਿੱਚ ਮੈਂ ਕਾਲਜ ਜੁਆਇਨ ਕੀਤਾ ਸੀ ਪੈਂਹਠ 'ਚ, ਤੇ ਉਣਹੱਤਰ 'ਚ ਮੈਂ ਡਿਗਰੀ ਕਰਕੇ ਤੇ ਚਲਾ ਗਿਆ ਸੀ।
ਜੀ। ਹੂੰ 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 ਹੂੰ
ਪਰ ਉਸ ਤੇ ਪ੍ਰਿੰਸੀਪਲ ਦੇ ਨਾਲ ਜਿਹੜਾ ਵਰਤਾਰਾ ਸੀਗਾ ਵਿਦਿਆਰਥੀਆਂ ਦਾ, ਪ੍ਰਿੰਸੀਪਲ ਗੁਰਸੇਵਕ ਸਿੰਘ ਸੀ, ਉਹ ਬਹੁਤ ਹੀ ਵਧੀਆ ਸੀ, ਸਪੋਰਟਸਮੈਨ ਵੀ ਸੀ ਤੇ ਇੰਗਲਿਸ਼ ਦੇ ਮਾਹਰ ਵੀ ਸੀ।
ਹੂੰ, ਹਾਂ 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 ਹੂੰ ਹੂੰ ਹੂੰ
ਉਹਦੇ ਬਾਰੇ ਕਈ ਵਾਰੀ ਆਪਦੇ ਜਿਹੜੇ ਸੀ ਗਰੁੱਪ ਤੇ ਮੁੰਡੇ ਰੌਲਾ ਪਾ ਕੇ ਬੈਠ ਜਾਂਦੇ ਸੀ ਵੀ ਤੁਸੀਂ ਸਾਡੇ ਗਰੁੱਪ ਨੂੰ ਪੜ੍ਹਾਓ ਜੀ।
ਹੂੰ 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 ਇੰਨਾ ਸੀ।
ਦੂਜੇ ਹਾਂਜੀ, ਇਸ ਕਰਕੇ ਉਹਦਾ ਜਿਹੜਾ ਸੀਗਾ ਵੱਡੇ ਵੱਡਿਆਂ ਬੰਦਿਆਂ ਦਾ ਲੈਣ ਦੇਣ ਸੀਗਾ, ਜਿਵੇਂ ਡੀਐਸਪੀ ਹੋਇਆ, ਐਸਐਸਪੀ, ਐਸਐਸਪੀ ਐਸਐਸਪੀ ਸੀ ਉਦੋਂ, ਤੇ ਇੱਕ ਹੋਰ ਜਿਹੜੇ ਬੰਦੇ ਸੀਗੇ ਬਾਹਰੋਂ ਉਹਨਾਂ ਦੇ ਬੱਚੇ ਆਉਂਦੇ ਜਾਂ ਹੋਰ, ਜਿਹਨੇ ਉਹਨਾਂ ਵਾਸਤੇ ਖੁੱਲ੍ਹਾ ਦਵਾਰ ਹੁੰਦਾ।
ਹੂੰ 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 ਤੇ ਉਹ ਐਜੀਟੇਸ਼ਨ ਜਿਹੜੀ ਚੱਲੀ ਸੀ ਉਸ ਵੇਲੇ ਉਹਨੂੰ ਅ, ਹਟਾਉਣ ਵਾਸਤੇ ਚੱਲੀ ਸੀ ਨਾ?
ਹਾਂ, ਉਹ ਉਸੇ ਦੀ ਗੱਲ ਸੀ ਨਾ।
ਹਾਂ ਹਾਂ ਹੂੰ
ਉਦੋਂ ਉਹ ਜਿਹੜੇ ਐਸਐਸਪੀ ਦੇ ਬੱਚੇ ਸੀ ਦੋ, ਉਹ ਪਾਰਟ ਟੂ ਸੀ ਇੱਕ, ਇੱਕ ਪਾਰਟ ਥ੍ਰੀ ਸੀ, ਉਹ ਹੱਥ ਨੇ ਘੋੜੇ ਲੈ ਕੇ ਆ ਜਾਂਦੇ
ਹੂੰ ਅੱਛਾ। ਹੂੰ ਅੱਛਾ, ਕਾਲਜ 'ਚ।
ਕਾਲਜ ਦੇ ਵਿੱਚ।
ਅੱਛਾ।
ਤੇ ਉਹ ਕਈ ਵਾਰੀ ਆਖਿਆ ਵੀ ਉਹਨਾਂ ਨੂੰ, ਤੇ ਉਹ ਜਿਹਨੇ ਇਸ ਨੂੰ ਇਗਨੋਰ ਕਰ ਦਿੰਦੇ ਵੀ ਚਲੋ ਕੀ ਹੈ ਯਾਰ, ਨਾਲ ਰਹਿ ਕੇ ਮਾੜਾ ਮੋਟਾ ਕਰ ਜਾਂਦੇ ਆ।
ਹੂੰ ਹੂੰ ਹੂੰ
ਤੇ ਅਸੀਂ ਪੀਐਸਜੀ ਵਾਲਿਆਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰਤਾ।
ਹੂੰ ਹੂੰ
ਤੇ ਇਹ ਜਿਹੜਾ ਸੀ ਗੱਲ ਵੀ ਇਹ ਮੇਰੇ ਖਿਆਲ ਸਤਾਹਠ ਦੀ ਗੱਲ ਹੈ।
ਅੱਛਾ। ਹੂੰ ਹੂੰ
ਤੇ ਉਦੋਂ ਫਿਰ ਅਸੀਂ ਇਸ ਦੇ ਹੌਲੀ ਹੌਲੀ ਜਿਹਨੇ ਐਜੀਟੇਸ਼ਨ ਸ਼ੁਰੂ ਕਰਤੀ,
ਹੂੰ ਹੂੰ ਹੂੰ
ਜਿਵੇਂ ਦੂਜਾ ਸਾਰੇ ਕਾਲਜ ਦੇ ਵਿੱਚ ਨਾਅਰੇਬਾਜ਼ੀ ਹੋਣ ਲੱਗ ਗਈ ਹੌਲੀ ਹੌਲੀ।
ਹੂੰ ਹੂੰ
ਤੇ ਇਨ ਦੀ ਮੇਨ ਟਾਈਮ ਹੀ ਜਿਹੜਾ ਸੀਗਾ ਲੁਧਿਆਣਾ ਗਵਰਨਮੈਂਟ ਕਾਲਜ ਹੈ,
ਉੱਥੇ ਵੀ ਸ਼ੁਰੂ ਹੋ ਗਈ। ਹੂੰ ਹੂੰ
ਹਾਂ, ਉੱਥੇ ਵੀ ਇਹੀ ਕੰਮ ਸੀ ਪ੍ਰਿੰਸੀਪਲ ਨੇ।
ਹੂੰ ਹੂੰ
ਜਿਹਨੇ ਗੱਲ ਸੀ ਵੀ ਸਾਰੇ ਕਾਲਜਾਂ ਦੇ ਵਿੱਚ ਜਿਹਨੇ ਇਸ ਤਰ੍ਹਾਂ ਮੂਵ ਬਣ ਗਈ ਵੀ ਇਹ ਸੰਘਰਸ਼ ਵੀ ਜਿੱਤਣਾ ਹੀ ਜਿੱਤਣਾ।
ਹੂੰ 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 ਤੇ ਬਾਗੀ ਦੀ ਐਂਟਰੀ ਬਾਗੀ ਦੀ ਕਿਵੇਂ ਹੋਈ?
ਇਹ
ਬਾਗੀ ਦਾ ਕੋਈ
ਹਾਂ, ਬਾਗੀ ਦੇ ਤੁਹਾਨੂੰ ਦੱਸਦੇ ਨਾ, ਬਾਗੀ ਨੇ ਜਦੋਂ ਹੁਣ ਇਹ ਯਾਨੀ ਅਣਮਿੱਥੇ ਸਮੇਂ ਲਈ ਸਟ੍ਰਾਈਕ ਸੀ ਸਾਡੀ।
ਅੱਛਾ ਅੱਛਾ, ਦੋਵਾਂ ਕਾਲਜ।
ਪਟਿਆਲੇ ਵੀ ਅਣਮਿੱਥੇ ਸਮੇਂ ਲਈ ਤੇ ਲੁਧਿਆਣੇ ਵੀ ਅਣਮਿੱਥੇ ਸਮੇਂ ਲਈ।
ਹੂੰ ਹੂੰ ਹੂੰ
ਉੱਥੇ ਸੀਗੇ ਸ਼ੇਰੀ ਸੀ ਤੇ ਇਹਦੇ ਨਾਲ ਦੇ ਸੀ ਬਿੱਟੂ ਹਰੀ ਸੀ ਸਾਰੇ ਉੱਥੇ ਗਵਰਨਮੈਂਟ ਕਾਲਜ ਚ ਲੁਧਿਆਣੇ।
ਹੂੰ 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 ਹੂੰ
ਤੇ ਉਹ ਜਦੋਂ ਕਿਤੇ ਮਾੜੇ ਜਿਹੀ ਕਮਜ਼ੋਰ ਵਿਦਿਆਰਥੀਆਂ ਦੀ ਪੈਂਦੀ ਤਾਂ ਉੱਥੇ ਬਾਗੀ ਨੇ ਆ ਜਾਣਾ।
ਹੂੰ ਹੂੰ
ਸਾਡੇ ਬਠਿੰਡੇ ਵੀ ਅਸੀਂ ਉਹਨੂੰ ਬੁਲਾਇਆ, ਕਿਉਂਕਿ ਲੰਮਾ ਸੰਘਰਸ਼ ਵਾਸਤੇ ਵੀ ਵਿਦਿਆਰਥੀਆਂ ਦੇ ਕਈ ਆਹ ਜਿਹੜੇ ਹੁੰਦੇ ਆ
ਹੂੰ, ਠੀਕ ਹੈ। ਹੂੰ ਹੂੰ
ਸਿਸਟਮ ਜਾਂ ਆਪਣੇ
ਹੂੰ
ਆਪਣੇ ਜਿਹੜਾ ਕੈਰੀਅਰ ਵਾਸਤੇ, ਕੈਰੀਅਰ ਵਾਸਤੇ ਜਿਹੜੇ ਕਲਾਸ ਦੇ ਵਿੱਚ ਟੈਸਟ ਲਏ ਜਾਂਦੇ ਸੀਗੇ ਉਹ ਦੇਣ ਨੂੰ ਕਾਹਲੇ ਹੋ ਗਏ ਸੀ।
ਹਾਂ, ਕੈਰੀਅਰ। ਹੂੰ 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 ਹੂੰ
ਤੇ ਉਹ ਕੁਛ ਚਿਰ ਤਾਂ ਅਸੀਂ ਰੋਕਿਆ ਬੱਚਿਆਂ ਨੂੰ, ਪਰ ਬਾਗੀ ਨੂੰ ਜਦੋਂ ਬੁਲਾ ਲਿਆ ਫਿਰ ਜਿਹਨੇ ਬਾਗੀ ਦਾ
ਹੂੰ ਅੱਛਾ,
ਉਹਦਾ ਜਿਹਨੇ ਖਿੱਚ ਹੀ ਇੰਨੀ ਸੀ ਵਿਦਿਆਰਥੀਆਂ ਨੂੰ ਕਿ ਕਾਲਜ ਸਾਰਾ ਹੀ ਆ ਗਿਆ, ਜੋਸ਼ ਭਰਦਾ।
ਜੋਸ਼ ਭਰਤਾ ਨੇ ਹੈ।
ਉਸੇ ਕਾਲਜ ਦੇ ਅੰਦਰ ਜਾ ਕੇ ਬਹੁਤ ਵੱਡਾ ਲੈਕਚਰ ਉਹਨੇ ਦਿੱਤਾ,
ਹੂੰ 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 ਹੂੰ
ਕਲਾਸਿਸ ਬਾਰੇ ਦੱਸਿਆ, ਹੋਰ ਸਾਰੇ ਹੈ ਲੋਕਾਂ ਦੇ ਭਵਿੱਖ ਬਾਰੇ।
ਹੂੰ ਹੂੰ ਹੂੰ
ਤੇ ਅਖੀਰ ਦੇ ਵਿੱਚ ਡਿਮਾਂਸਟ੍ਰੇਸ਼ਨ ਕਰਨਾ ਸੀ ਅਸੀਂ ਕੀਤਾ ਸੀ।
ਹੂੰ ਹੂੰ ਹੂੰ
ਉਹ ਬਾਗੀ ਨੂੰ ਬਾਗੀ ਕਹਿੰਦਾ ਵੀ ਮੈਂ ਮੂਹਰੇ ਲੱਗੂ, ਤੁਸੀਂ ਮੇਰੇ ਨਾਲ ਆਓ।
ਅੱਛਾ।
ਉਹਨੇ ਨਾਅਰੇ ਲਾਉਂਦੇ ਲਾਉਂਦੇ ਅਸੀਂ ਐਸ ਐਸ ਪੀ ਦੀ ਕੋਠੀ ਦੇ ਕੋਲ ਦੀ ਟੱਪੇ, ਬਹੁਤ ਟੱਪ ਸੀ।
ਅੱਛਾ ਅੱਛਾ।
ਤੇ ਉੱਥੇ ਪੁਲਿਸ ਨੇ ਉਹਨੂੰ ਬਰਦਾਸ਼ਤ ਕਰ ਕਰ ਹੀ ਨਹੀਂ ਸਕਦੇ ਸੀ ਉਹ, ਪਹਿਲੀ ਗੱਲ ਐਡਾ ਹਜੂਮ ਆ ਰਿਹਾ ਹੈ।
ਹੂੰ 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 ਹੂੰ
ਤੇ ਸਾਡੇ ਕੋਲ ਮਾਂਟੂ ਦੇ ਲਾਏ ਹੋਏ ਸੀ, ਝੰਡੇ ਲਾਏ ਹੋਏ ਸੀ ਪੀਐਫਸੀ ਦੇ।
ਹੂੰ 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 ਹੂੰ
ਤੇ ਉੱਥੇ ਜਿਹਨੇ ਟਕਰਾਅ ਹੋ ਗਿਆ ਪੁਲਿਸ ਨਾਲ।
ਅੱਛਾ, ਠੀਕ ਹੈ।
ਟਕਰਾਅ ਕੀ ਹੋ ਗਿਆ, ਬਾਗੀ ਨੇ ਸਭ ਤੋਂ ਪਹਿਲਾਂ ਹੀ ਐਸ ਐਸ ਪੀ ਨੂੰ ਧੱਕਾ ਮਾਰਿਆ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਬਸ ਜੀ ਮੁੰਡਿਆਂ ਦਾ ਉੱਥੇ ਜਿੰਨੇ ਵੀ ਉੱਥੇ ਡਲੇ ਡੁਲੇ ਪਏ ਸੀ ਤੇ ਉਹੋ ਜੀ ਦੂਜਾ ਭੱਜ ਗਏ ਤੇ ਪੁਲਿਸ ਨੇ ਕੋਈ ਚੱਕ ਲਏ ਮੁੰਡੇ, ਕੁਛ ਕਿਵੇਂ ਕਰ ਲਏ।
ਹੂੰ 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 ਹੂੰ
ਤੇ ਅਖੀਰ ਦੇ ਵਿੱਚ ਜਦੋਂ ਪਤਾ ਲੱਗ ਗਿਆ ਵੀ ਜ਼ਿਆਦਾ ਰਿਪਰੈਸ਼ਨ ਹੋ ਗਿਆ ਤੇ ਅਸੀਂ ਮੂਹਰੇ ਸੀਗੇ, ਫਿਰ ਅਸੀਂ ਵਾਪਸ ਆਏ ਸਾਰੇ ਜਿਹੜੇ ਮੇਨ ਸੀ ਵੀ ਹੁਣ ਫੇਰ ਇਹਨਾਂ ਦੇ ਵਿੱਚ ਹੀ ਵੱਜੀ ਆਪਾਂ ਨੂੰ ਵੀ ਮਾਰਨ ਜਾਂ ਕੁਛ ਕੱਟਣ, ਵੀ ਬੱਚਿਆਂ 'ਚ ਇਹ ਪ੍ਰਭਾਵ ਨਾ ਜਾਵੇ ਵੀ ਪ੍ਰਧਾਨ ਤੇ ਹੋਰ ਦੂਜੇ ਸੀ ਲੀਡਰ ਆਪ ਭੱਜ ਨਿਕਲੇ ਤੇ ਦੂਜਿਆਂ ਦੇ ਜਾਣਾ।
ਹੂੰ ਹੂੰ ਅੱਛਾ ਅੱਛਾ। ਹੂੰ ਹੂੰ ਭੱਜ ਗਏ। ਹਾਂ ਹੂੰ
ਤੇ ਅਖੀਰ ਦੇ ਵਿੱਚ ਜੀ ਉਹ ਸਾਨੂੰ ਅਸੀਂ ਵਿੱਚ ਉਹਨਾਂ ਨੇ ਸਾਨੂੰ ਫੜ ਕੇ ਤੇ ਵੈਨ 'ਚ ਬਹਾ ਲਿਆ।
ਅੱਛਾ।
ਉੱਥੇ ਫਿਰ ਸੀਏ ਸਟਾਫ 'ਚ ਸਾਨੂੰ ਲੈ ਗਏ ਤੇ ਉੱਥੇ ਬਾਲੀ ਨੂੰ ਜਿਹੜਾ ਬਾਗੀ ਨੂੰ ਛੇਤੀ ਛੱਡਤਾ ਸੀਗਾ ਉਹਨਾਂ ਨੇ।
ਹੂੰ ਹੂੰ ਅੱਛਾ ਅੱਛਾ ਅੱਛਾ।
ਹਾਂ, ਸਾਨੂੰ ਰੱਖਿਆ ਉਦੋਂ ਰਾਤ ਨੂੰ, ਮੈਨੂੰ ਕੱਢ ਲਿਆ ਬਾਹਰ, ਉੱਥੇ ਤੁਹਾਨੂੰ ਗੱਲ ਕਰਾਉਣੇ ਆ ਜੀ, ਫਲਾਨਾ ਕਰਦੇ ਆ ਜੀ।
ਹੂੰ। ਹੂੰ। ਹੂੰ ਹੂੰ ਹੂੰ।
ਮੈਂ ਕਿਹਾ ਮੇਰੇ ਇਕੱਲੇ ਨਾਲ ਕੋਈ ਗੱਲ ਨਹੀਂ। ਅਖੀਰ ਦੇ ਵਿੱਚ ਗੱਲ ਕੀ ਹੈ, ਇਹ ਲੰਮਾ ਐਵੇਂ ਉੱਥੇ ਸੀ ਲੁਧਿਆਣੇ, ਅਖੀਰ ਦੇ ਵਿੱਚ ਜੀ ਇਹ ਜਿੱਤ ਹੋਈ ਜੱਟਾਂ ਦੀ।
ਹੂੰ। ਹੂੰ। ਬਦਲ ਗਏ। ਹੂੰ ਹੂੰ ਹੂੰ।
ਉਹ ਲੁਧਿਆਣੇ ਵਾਲਾ ਪ੍ਰਿੰਸੀਪਲ ਵੀ ਭਾਰਦਵਾਜ, ਹਾਂ, ਉਹ ਵੀ ਬਦਲ ਦਿੱਤਾ ਗਿਆ ਤੇ ਆਪਣਾ ਜਿਹੜਾ ਸੀ ਗੁਰਸੇਵਕ ਸਿੰਘ, ਇਹਨੂੰ ਵੀ ਬਦਲ ਦਿੱਤਾ ਗਿਆ।
ਹੂੰ। ਹੂੰ ਹੂੰ।
ਤੇ ਬਸ ਅਸੀਂ ਫਿਰ ਲਾਲ,
ਅੱਛਾ, ਬਾਕੀ ਦੀ ਜਦੋਂ ਗ੍ਰਿਫਤਾਰੀ ਹੋਈ ਮਤਲਬ ਉਦੋਂ ਉਹਨਾਂ ਦਿਨਾਂ 'ਚ ਐਕਟ ਦੇ ਨਜ਼ਰਬੰਦ ਕੀਤਾ ਸੀ ਨਾ ਬਾਗੀ ਨੂੰ ਉਦੋਂ?
ਹਾਂ ਹਾਂ, ਉਹਨਾਂ ਉਹਨਾਂ ਵੇਲਿਆਂ 'ਚ ਹੀ ਹੋਇਆ।
ਉਹਨਾਂ ਵੇਲੇ 'ਚ, ਹਾਂ।
ਹਾਂ ਹਾਂ, ਉਹਨਾਂ ਵੇਲੇ ਜਦੋਂ ਪਹਿਲਾਂ ਇੰਨੇ ਐਕਸ਼ਨ ਨਾ ਹੁੰਦੇ ਹੁੰਦੇ ਸੀਗੇ।
ਤੇ ਹਾਂ ਹਾਂ ਹੂੰ ਹੂੰ ਹੂੰ।
ਹਾਂ ਤੇ
ਤੇ ਜਦੋਂ ਗ੍ਰਿਫਤਾਰੀ ਇਹ ਹੋਈ, ਮੈਨੂੰ ਵੀ ਯਾਦ ਆ ਕਿਉਂਕਿ ਵੈਸੇ ਮੈਂ ਉਦੋਂ ਰਾਮਪੁਰੇ ਕਾਲਜ ਸੀਗਾ ਤੇ ਉਦੋਂ ਰਾਮਪੁਰੇ ਕਾਲਜ ਵੀ ਅਸੀਂ ਪੀ ਐਸ ਯੂ ਦਾ ਯੂਨਿਟ ਬਣਾਇਆ ਤੇ ਉੱਥੇ ਤੁਸੀਂ ਸਾਡੇ ਲੀਡਰ ਸੀ ਉਦੋਂ।
ਹਾਂ ਹਾਂ
ਤੇ ਉਦੋਂ ਗ੍ਰਿਫਤਾਰੀ ਤੋਂ ਬਾਅਦ ਜਿਹੜੀ ਮੂਵਮੈਂਟ ਚੱਲੀ ਉਹਦੀ ਰਿਹਾਈ ਵਾਸਤੇ, ਉਹਦਾ ਉਹ ਕਿਹੋ ਜਿਹਾ ਸੀ, ਉਹਦੀਆਂ ਗੱਲਾਂ ਸੁਣਾਓ ਕਿਉਂਕਿ ਤੁਸੀਂ ਉਹਨੂੰ ਲੀਡ ਕਰ ਰਹੇ ਸੀ ਉਹਨੂੰ।
ਹਾਂ ਹਾਂ, ਰਿਹਾਈ ਵਾਸਤੇ ਤੇ ਪਹਿਲਾਂ ਤਾਂ ਰਜਿੰਦਰਾ ਕਾਲਜ ਦੇ ਅਸੀਂ ਇਹਦੇ ਚ ਉਣਹੱਤਰ ਚ ਜਦੋਂ ਮੈਂ ਫਾਈਨਲ ਸੀ ਉਦੋਂ ਬਠਿੰਡੇ ਦੇ ਵਿੱਚ ਅਸੀਂ ਡਿਮੋਨਸਟ੍ਰੇਸ਼ਨ ਦਿੱਤਾ ਬਾਗੀ ਦੀ ਰਿਹਾਈ ਵਾਸਤੇ।
ਹੂੰ। ਹੂੰ ਹੂੰ। ਹੂੰ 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 ਹੂੰ।
ਉਦੋਂ ਬਾਅਦ ਮੈਂ ਜਿਹਨੇ ਉਣਹੱਤਰ ਦੇ ਵਿੱਚ ਡਿਗਰੀ ਕਰਕੇ ਤੇ ਮੈਂ ਉਹਦੇ ਚ ਰਜਿੰਦਰਾ ਕਾਲਜ ਫਰੀਦਕੋਟ ਐਡਮਿਸ਼ਨ ਲੈ ਲਈ।
ਹੂੰ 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 ਹੂੰ।
ਜਿਹਨੇ ਜਿਸ ਤਰ੍ਹਾਂ ਵੀ ਲੈਫਟ ਮੂਵਮੈਂਟ ਦਾ ਸੀ ਵੀ ਆਹ ਬੰਦੇ ਨੇ ਇੱਥੇ ਜਾਣਾ ਹੈ, ਵੀ ਨੇ ਇੱਥੇ ਜਾਣਾ, ਹੋਰ ਸਾਡਾ ਕੋਈ ਕੈਰੀਅਰ ਨਹੀਂ ਸੀ ਵੀ ਮੈਂ ਉੱਥੇ ਹੀ ਜਾਵਾਂ, ਕਿਉਂਕਿ ਉੱਥੇ ਕਮਜ਼ੋਰ ਸੀ ਸਾਡਾ ਫਰੀਦਕੋਟ।
ਹੂੰ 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 ਹੂੰ। ਹੂੰ।
ਇਸ ਕਰਕੇ ਮੈਨੂੰ ਹੁਕਮ ਹੋਇਆ ਹੁਕਮ ਹੋਇਆ ਵੀ ਤੂੰ ਭਾਈ ਉੱਥੇ ਚੱਲ।
ਇਹ ਉੱਥੇ ਜਾ ਹਾਂ।
ਮੈਂ ਉੱਥੇ ਐਮ ਏ 'ਚ ਦਾਖਲਾ ਲੈ ਲਿਆ।
ਹੂੰ ਹੂੰ।
ਤੇ ਤੇ ਉਦੋਂ ਬਾਅਦ ਫਿਰ ਜਾਣ ਸਾਰ ਪਹਿਲਾ ਜਿਹੜਾ ਸਟਰਗਲ ਸੀ ਅਸੀਂ ਇਹ ਬਾਗੀ ਦੀ ਰਿਹਾਈ ਵਾਸਤੇ ਉੱਥੇ ਕੀਤੀ, ਸ਼ੁਰੂਆਤ ਕੀਤੀ।
ਹੂੰ ਹੂੰ। ਸ਼ੁਰੂਆਤ ਕਰ ਦਿੱਤੀ। ਪੰਜਾਬ, ਮੈਨੂੰ ਯਾਦ ਹੈ ਪੰਜਾਬ ਪੱਧਰ ਦੀ ਇੱਕ ਸਟ੍ਰਾਈਕ ਹੋਈ ਸੀ।
ਹਾਂ, ਪੰਜਾਬ ਪੱਧਰ ਦੀ।
ਹੂੰ
ਤੇ ਉੱਥੇ ਨਾ ਫਿਰ ਜਿਹਨੇ ਉਹਨਾਂ ਨੂੰ ਜਿਵੇਂ ਮੁੰਡਿਆਂ ਨੂੰ ਚਾਅ ਹੁੰਦਾ ਹੈਗਾ, ਜਿਹੜੇ ਕੁੜੀਆਂ ਮੁੰਡੇ ਸਾਰੇ ਇਕੱਠੇ ਹੋ ਕੇ ਸਾਰਾ ਕਾਲਜ ਭੈਣ ਦੂਜਾ ਸਾਰੀਆਂ ਸੜਕਾਂ ਭਰਤੀਆਂ ਹੈਂ, ਜਿਹਨੇ ਪੀਸਫੁਲੀ ਰਿਹਾ ਉਹ ਇਸ ਤਰ੍ਹਾਂ ਦੇ ਹੁੰਦੇ ਸੀ।
ਹੂੰ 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 ਹੂੰ। ਬੜੀ ਵੱਡੀ ਲਹਿਰ ਪੰਜਾਬ 'ਚ ਉੱਠੀ ਸੀ ਉਹਦੇ ਰਿਹਾਈ ਵਾਸਤੇ ਨਾ।
ਹਾਂ, ਬਹੁਤ ਵੱਡੀ ਲਹਿਰ ਸੀ ਪੰਜਾਬ ਦੇ ਵਿੱਚ।
ਪੰਜਾਬੀ ਯੂਨੀਵਰਸਿਟੀ ਉਸ ਵੇਲੇ ਗੜ੍ਹ ਸੀ ਖਾਸ ਕਰ, ਉੱਥੇ ਉੱਥੋਂ ਕੀ ਹੋਇਆ ਸੀ?
ਹਾਂ ਪੰਜਾਬੀ ਹਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪੂਰਾ ਗੜ੍ਹ ਸੀਗਾ।
ਹੂੰ।
ਉੱਥੇ ਜਿਹੜਾ ਇੰਦਰਜੀਤ ਬਿੱਟੂ ਸੀ ਉਹ ਸਕੱਤਰ ਸੈਕਟਰੀ ਸੀ।
ਹੂੰ, ਸਟੂਡੈਂਟ ਯੂਨੀਅਨ ਦਾ। ਹੂੰ।
ਹਾਂ, ਸਟੂਡੈਂਟ ਯੂਨੀਅਨ ਦਾ ਸੈਕਟਰੀ ਸੀ ਤੇ ਉਹ ਕਾਲਜ ਜਿਹੜਾ ਹੁੰਦਾ ਇਹਨਾਂ ਦਾ ਇਲੈਕਟਡ ਬੰਦੇ ਹੁੰਦੇ ਆ, ਉਹਦਾ ਵੀ ਉਹਦਾ ਵੀ ਸੈਕਟਰੀ ਸੀ ਉਹ।
ਆਹ ਉਹਦੇ ਵਿੱਚ ਸੀਗਾ। ਹੂੰ। ਹੂੰ ਹੂੰ।
ਤੇ ਹੋਰ ਦਰਸ਼ਨ ਜੈਕ ਸੀ ਉੱਥੇ, ਹੋਰ ਸਰਜੀਤ ਸੀ ਤੇ ਹੋਰ ਕਈ ਬੰਦੇ ਸੀ।
ਹੂੰ। ਹੂੰ।
ਤੇ
ਸੁਰਜੀਤ ਪਾਤਰ ਵੀ ਉਦੋਂ ਉੱਥੇ ਹੀ ਹੁੰਦਾ ਸੀ।
ਹਾਂ ਹਾਂ, ਪਾਤਰ ਵੀ ਉੱਥੇ ਸੀ। ਪਾਤਰ ਦੂਜਾ ਸੀ ਉਹਦਾ ਸਕਾਲਰਸ਼ਿਪ ਦਾ ਸੀ ਚੱਲਦਾ ਕੰਮ, ਉਹਨੂੰ ਇੱਕ ਵੱਖਰਾ ਕਮਰਾ ਦਿੱਤਾ ਹੋਇਆ ਸੀ।
ਸਕਾਲਰਸ਼ਿਪ, ਹਾਂ। ਹੂੰ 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 ਅੱਛਾ।
ਤੇ ਸਾਡਾ ਬਿੱਟੂ ਹੋਰਾਂ ਕੋਲੇ ਹੁੰਦਾ ਸੀ, ਤੇ ਮੈਂ ਇੱਥੋਂ ਫਰੀਦਕੋਟ ਤੋਂ ਅਸੀਂ ਪੰਦਰਾਂ ਸੋਲਾਂ ਬੰਦੇ ਜਿਹੜੇ ਲਾਸਟ ਈਅਰ ਦੇ ਸੀ, ਅਸੀਂ ਵੀ ਉਸ ਮੂਵਮੈਂਟ ਦੇ ਵਿੱਚ ਚਲੇ ਗਏ।
ਹੂੰ ਹੂੰ ਹੂੰ
ਮੈਂ ਤਾਂ ਜਾਣਾ ਹੀ ਸੀ, ਮੈਂ ਉਦੋਂ ਹਾਂ ਮੈਂ ਪ੍ਰੈਜ਼ੀਡੈਂਟ ਹੀ ਸੀ ਉਦੋਂ।
ਅੱਛਾ, ਘਟਨਾ ਕੀ ਸੀ, ਕਿਹੜੀ ਕੀ ਹੋ ਕੀ ਹੋਇਆ ਕੀ ਸੀ ਉਹ? ਹੂੰ।
ਵਾਈ ਬੀ ਚੌਹਾਨ ਆਇਆ ਸੀਗਾ ਉਹ, ਹਾਂ, ਉੱਥੇ ਕੋਈ ਫੰਕਸ਼ਨ ਸੀਗਾ ਯੂਨੀਵਰਸਿਟੀ ਦਾ ਬਹੁਤ ਵੱਡਾ, ਤੇ ਉਹਦੇ ਵਿੱਚ ਮੇਰਾ ਖਿਆਲ ਗੁਰਨਾਮ ਸਿੰਘ ਸੀ ਉਦੋਂ ਸੀ ਐਮ, ਗੁਰਨਾਮ ਸਿੰਘ ਵੀ ਆਇਆ ਹੋਇਆ ਸੀ।
ਹੋਮ ਮਿਨਿਸਟਰ। ਹੂੰ ਹੂੰ ਅੱਛਾ। ਹੂੰ। ਅੱਛਾ। ਹੂੰ।
ਤੇ ਉੱਥੇ ਦੂਜੇ ਦਾ ਆਫੀਸਰ ਸੀਗੇ ਜਿਹਨੇ ਉਹ ਉਹਦੀ ਆਓ ਭਗਤ ਵਾਸਤੇ ਗੁਰਨਾਮ ਸਿੰਘ ਸੀ ਐਮ ਵੀ ਸੀ ਤੇ ਉਹ ਦੂਜਾ ਆਪਣਾ ਚੌਹਾਨ ਵੀ ਸੀ।
ਹਾਂ ਹਾਂ।
ਤੇ ਉਹਦੇ ਵਿੱਚ ਉਹ ਸੀ ਵੀ ਇੱਥੇ ਆਪਾਂ ਪੂਰਾ ਪ੍ਰੋਟੈਸਟ ਕਰਨਾ ਤਾਂ ਕਿ ਇਹਨਾਂ ਦੀ ਆਵਾਜ਼ ਹੈ ਜਿਹੜੀ ਦਿੱਲੀ ਤੱਕ ਵੀ ਪਹੁੰਚੇ, ਵੀ ਫੇਰ ਹੀ ਬਾਗੀ ਨੂੰ ਰਿਹਾ ਕੀਤਾ ਜਾ ਸਕਦਾ।
ਹੂੰ। ਪ੍ਰੋਟੈਸਟ ਕਰਨਾ। ਹੂੰ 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 ਹੂੰ
ਸਾਡੀ ਮੀਟਿੰਗ ਦੇ ਵਿੱਚ ਇਹ ਗੱਲ ਹੋਈ।
ਹੂੰ ਹੂੰ
ਫਿਰ ਇਹਨੂੰ ਸੀਕ੍ਰੇਟ ਰੱਖਿਆ ਗਿਆ ਸੀ।
ਹੂੰ
ਜਿੰਨੇ ਮੁੰਡੇ ਮੈਂ ਲੈ ਕੇ ਉਹਨਾਂ ਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਆਪਾਂ ਕਰਨਾ ਹੈਗਾ ਤੇ ਇਸ ਤਰ੍ਹਾਂ ਵੱਖਰਾ ਵੱਖਰਾ ਬਹਿਣਾ ਉਹਨਾਂ ਦੇ ਨਾਲ, ਤੇ ਗਰੁੱਪ ਵਾਈਜ਼ ਪਾਤੇ ਜਿੰਨੇ ਵੀ ਪੀ ਐਸ ਯੂ ਦੇ ਬੰਦੇ ਸੀ, ਉਹ ਕਾਲਜਾਂ ਚੋਂ ਆਏ ਸੀ ਤੇ ਯੂਨੀਵਰਸਿਟੀ ਦੇ ਸੀਗੇ ਸੀਗੇ।
ਹੂੰ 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 ਹੂੰ
ਬਸ ਉਦੋਂ ਜਦੋਂ ਉਹਨਾਂ ਨੇ ਬੋਲਣ ਲੱਗੇ, ਦੂਜਾ ਚੌਹਾਨ ਦਾ ਵਾਰੀ ਆਈ,
ਹੂੰ। ਅੱਛਾ।
ਤੇ ਉਦੋਂ ਬਸ ਖੜੇ ਹੋ ਗਏ ਜੀ, ਵੀ ਸਰਕਾਰ ਮੁਰਦਾਬਾਦ, ਵੀਸੀ ਮੁਰਦਾਬਾਦ, ਫਲਾਨਾ ਮੁਰਦਾਬਾਦ, ਤੇ ਕੁਰਸੀਆਂ ਚਲਾ ਦੀਆਂ ਜੀ।
ਹੂੰ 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 ਹੂੰ
ਉਹ ਇੱਕ ਦੂਜੇ ਦੇ ਉੱਤੇ ਭਗਦੜ ਮੱਚ ਗਈ ਤੇ ਉਹ ਟੈਂਟ ਟੁੱਟ ਜੇ ਲਾਹ ਤੇ, ਤੇ ਜਿਹਨੇ ਐਡਾ ਵੱਡੀ ਸਟਰਗਲ ਸੀ ਉਹ ਇੱਕ ਇਤਿਹਾਸਕ ਬਣ ਨਿਬੜੀ।
ਹੂੰ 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 ਹੂੰ
ਆ ਪੁਲਿਸ ਵੜ ਗਈ ਸਾਰੇ ਕਾਲਜ ਦੇ ਵਿੱਚ, ਕਾਲਜਾਂ ਦੇ ਵਿੱਚ ਸਾਰੇ ਹੋਸਟਲ ਖਾਲੀ ਕਰਾ ਲਏ।
ਹੂੰ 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 ਹੂੰ
ਤੇ ਉਸ ਤੋਂ ਬਾਅਦ ਫਿਰ ਕੁਛ ਚਿਰ ਜਿਹਨੇ ਜਿਹਨੇ ਕਿ ਜਿਵੇਂ
ਮਤਲਬ ਹਾਂ ਹਾਂ ਹੂੰ।
ਭੈ ਨਹੀਂ ਹੁੰਦਾ, ਭੈ ਭੈ ਚ ਆ ਕੇ ਸਾਰੇ, ਹਾਂ ਵੀ ਹੁਣ ਕੀ ਕਰੀਏ, ਕਾਲਜ ਹੋਸਟਲ ਵੀ ਬੰਦ ਕਰਤੇ ਹੋਰ ਫੋਰਸ ਨਾਲ।
ਅੱਛਾ। ਹੂੰ ਹੂੰ ਹੂੰ
ਤੇ ਉਦੋਂ ਫਿਰ ਅਸੀਂ ਜਿਹੜੇ ਬੰਦੇ ਜਿਹਨੇ ਬਿੱਟੂ ਸੀ, ਮੈਂ ਸੀ, ਦਰਸ਼ਨ ਜੈਕ ਸੀ, ਤੇ ਅਸੀਂ ਪਾਤਰ ਨਾਲ ਸਾਡੀ ਪੂਰੀ ਲਿਆ ਸੀ, ਤੇ ਪਾਤਰ ਦੇ ਕਮਰੇ 'ਚ ਅਸੀਂ ਜਾ ਕੇ ਵੜ ਗਏ ਉਹਦੇ।
ਹੂੰ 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 ਹੂੰ। ਅੱਛਾ। ਅੱਛਾ।
ਤੇ ਪਾਤਰ ਤੇ ਉਹਦਾ ਉਧਰ ਪਤਾ ਸੀਆਈਡੀ ਤਾਂ ਸੀਗੀ ਵੀ ਜਿਹੜਾ ਪੀਐਸਯੂ ਦੇ ਪ੍ਰਧਾਨ ਉਹ ਵੀ ਉੱਥੇ ਹੈ ਜੀ, ਤੇ ਪਾਤਰ ਦੇ ਕਮਰੇ 'ਚ।
ਹੂੰ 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 ਹੂੰ
ਤੇ ਉਹਨੇ ਪਾਤਰ ਨੂੰ ਸੱਦ ਕੇ ਕਿਹਾ, ਭਾਈ ਵੀ ਇਹਨਾਂ ਨੂੰ ਕੱਢ, ਦੂਜਾ ਸਾਰਾ ਦਾ ਕਾਲਜ ਹੋਸਟਲ ਖਾਲੀ ਹੋ ਗਿਆ।
ਹੂੰ
ਉਹ ਕਹਿੰਦਾ ਮੈਂ ਹੁਣ ਉਹਨਾਂ ਨੂੰ ਕੀ ਕੱਢਾਂ।
ਹੂੰ
ਤੇ ਉਹਨਾਂ ਨੇ ਜੀ ਦੂਜਾ ਉਹ ਸਾਨੂੰ ਪਾਤਰ ਆਪ ਹੀ ਕਹਿ ਗਿਆ, ਮੈਨੂੰ ਕਹਿੰਦਾ ਇੱਕ ਅੱਧਾ ਵਿੱਚ ਬੈਠ ਰਿਹਾ ਕਰੋ, ਨਹੀਂ ਤਾਂ ਨਹੀਂ ਤਾਂ ਕੱਢਣਾ ਤੁਹਾਨੂੰ ਵੀ।
ਹੂੰ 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 ਹੂੰ।
ਤੇ ਅਖੀਰ ਦੇ ਵਿੱਚ ਜਦੋਂ ਹੌਲੀ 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 ਜਿਹੜੇ ਸਟੂਡੈਂਟ ਆਉਣ ਲੱਗ ਗਏ।
ਅੱਛਾ। ਹੂੰ ਹੂੰ।
ਹਾਂ, ਫਿਰ ਜਿਹਨੇ ਪ੍ਰੈਸ਼ਰ ਇੰਨਾ ਹੋ ਗਿਆ ਨਾ, ਫਿਰ ਜਿਹੜੇ ਉਹ ਭੈ ਤੋਂ ਬਾਹਰ ਉਭਰੇ।
ਹੋ ਗਏ। ਹੂੰ।
ਹਾਂ
ਇਹਦਾ ਮਤਲਬ ਤੁਹਾਡਾ ਮਤਲਬ ਵੀ ਜਿਹੜੀ ਜਿਹੜੀ ਮੂਵਮੈਂਟ ਚੱਲੀ ਉਹ ਇੰਨਾ ਪ੍ਰੈਸ਼ਰ ਪਿਆ ਵੀ ਉਸ ਤੋਂ ਬਾਅਦ ਫਿਰ, ਪਰ ਕਈ ਮਹੀਨੇ ਰਿਹਾ ਅੰਦਰ ਤਾਂ ਉਹ,
ਹਾਂ, ਅੰਦਰ ਤਾਂ ਛੇ ਸੱਤ ਮਹੀਨੇ ਰਿਹਾ ਉਹ।
ਪਰ ਉਹਦਾ ਪ੍ਰ- ਦਬਾਅ ਫਿਰ ਪੈ ਗਿਆ, ਫਿਰ ਉਹ ਤੋਂ ਬਾਅਦ ਰਿਹਾ ਉਹ ਕੀਤਾ ਉਹਨੂੰ ਨਾ।
ਹਾਂ,
ਹੂੰ। ਤੇ ਅ, ਤੁਹਾਡਾ ਉਸ ਤੋਂ ਬਾਅਦ ਜਦੋਂ ਉਹ ਪੀ ਐਸ ਯੂ ਛੱਡ ਗਿਆ, ਉਹ ਫਿਰ ਉਹ ਬਾਹਰ ਚਲੇ ਗਿਆ, ਬਾਹਰ ਕਦੋਂ ਗਿਆ ਤੇ ਉਸ ਤੋਂ ਬਾਅਦ ਸੰਪਰਕ ਰਿਹਾ ਉਹਨਾਂ ਨਾਲ ਤੁਹਾਡਾ ਉਹ?
ਨਹੀਂ ਸੰਪਰਕ ਰਿਹਾ ਨਾ। ਉਦੋਂ ਬਾਅਦ ਪਤਾ ਕੀ ਹੈ ਨਾ, ਬਾਗੀ ਤੇ ਜਿਹਨੇ ਕਿਤਾਬ ਲਿਖੀ ਉਹ ਉਹਦੇ ਵਿੱਚ ਵੀ ਉਹਨੇ ਦੂਜਾ ਮੈਂਸ਼ਨ ਦਿੱਤਾ ਸਾਰਾ।
ਹੂੰ। ਹਾਂ, ਉਹਨਾਂ ਨੇ ਪੰਜਾਬ ਹਿਸਟਰੀ ਲਿਖੀ, ਪੰਜਾਬ ਸਟੂਡੈਂਟ ਯੂਨੀਅਨ ਦੀ ਹਿਸਟਰੀ ਲਿਖੀ ਹੈ ਉਹਨੇ, ਹਨਾ?
ਜਿਹਨੇ ਜੇ ਉਹ ਨਾ ਉਹਦੇ ਉਹਦੇ ਵਿੱਚ ਹਿਸਟਰੀ ਲਿਖੀ ਹੈ ਨਾ, ਉਹਦੇ ਚ ਮੈਂ ਵੀ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ ਇਹ ਕਿਤਾਬ ਤੂੰ ਲਿਖ ਤਾਂ ਦਿੱਤੀ ਗੁਰੂ, ਤੇ ਮੈਂ ਇਹਦਾ ਜਿਹੜਾ ਸੈਂਟਰਲ ਆਈਡੀਆ ਇਹ ਚਾਹੀਦਾ ਤਾਂ ਪੀ ਐਸ ਯੂ ਸੀ।
ਹੂੰ ਹੂੰ
ਸੈਂਟਰਲ ਆਈਡੀਆ ਆਪਾਂ ਬਣਾਦਾ ਦੂਜਾ ਇਨਕਲਾਬੀ ਪਾਰਟੀ ਨਕਸਲਾਈਟ।
ਹੂੰ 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 ਹੂੰ
ਤੇ ਮੈਂ ਕਿਹਾ ਇਹ ਬਾਗੀ ਨੂੰ ਆਖਿਆ ਮੈਂ ਤੂੰ ਤਾਂ ਇੱਥੇ ਬੈਠਾ, ਤੇ ਇਹ ਮੈਂ ਕਿਹਾ ਕਿਤਾਬ ਦਾ ਜਿਹੜਾ ਸੈਂਟਰਲ ਆਈਡੀਆ ਪੀ ਐਸ ਯੂ ਚਾਹੀਦਾ, ਉਹਨੂੰ ਸਾਈਡ ਤੇ ਰੱਖਣਾ ਸੀ।
ਹੂੰ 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 ਹੂੰ।
ਉਹਨੇ ਹੁਣ ਸਾਡਾ ਵੀ ਸਾਰਿਆਂ ਦਾ ਬਣਾਤਾ ਵੀ ਬਰਜਿੰਦਰ ਤੇ ਅਸੀਂ ਫਲਾਨੀ ਮੀਟਿੰਗ ਅਟੈਂਡ ਕੀਤੀ ਉਹਨਾਂ ਦੀ।
ਅੱਛਾ ਅੱਛਾ ਅੱਛਾ।
ਫਿਰ ਮੈਂ ਉੱਥੇ ਕਲਕੱਤੇ ਗਿਆ, ਫਿਰ ਮੈਂ ਉੱਥੇ ਰਾਮਪੁਰੇ ਅਸੀਂ ਮੀਟਿੰਗ ਕੀਤੀ, ਸਾਰੇ ਪੀ ਐਸ ਡੀ ਦੇ ਜਿਹੜੇ ਸੀ ਕਰਨ ਵੀਡੀਓ।
ਅੱਛਾ। ਹੂੰ ਹੂੰ। ਹਾਂ, ਰਾਮਪੁਰੇ ਵੀ ਆਇਆ ਸੀ ਉਹ।
ਹਾਂ, ਤੇ ਇਸ ਤਰ੍ਹਾਂ ਦੀਆਂ ਮੂਵਮੈਂਟਾਂ ਦੇ ਵਿੱਚ ਅਸੀਂ ਤਾਂ ਉਹਨੂੰ ਭਾਲਦੇ ਰਹਿੰਦੇ ਸੀ।
ਹੂੰ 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 ਹੂੰ
ਜਿਹਨੇ ਸਾਡੇ ਕੋਲੇ ਤਾਂ ਤਕਰੀਬਨ ਆਉਂਦਾ ਜਾਂਦਾ ਰਹਿੰਦਾ ਸੀਗਾ।
ਹੂੰ ਹੂੰ ਹੂੰ
ਕਰਨੈਲ ਸੀ, ਕਰਨੈਲ ਨੂੰ ਵੀ ਜਾਣਦਾ ਤੂੰ ਕਿ
ਹੂੰ ਹੂੰ।
ਆਪਣੇ ਅਗਲੀ ਵਾਲੇ ਨੂੰ?
ਹਾਂ ਹਾਂ। ਹੂੰ ਹੂੰ
ਹਾਂ, ਕਰਨੈਲ ਸੀ, ਮੈਂ ਸੀ, ਉਹ ਸੀ, ਸਾਰੇ ਅਸੀਂ।
ਹੂੰ
ਯਾਨੀ ਗੱਲ ਹੈ ਵੀ ਉਹ ਉਹ ਅਖੀਰ ਦੇ ਵਿੱਚ ਜਿਵੇਂ ਉਪਰਾਮ ਹੋ ਗਿਆ ਸੀ ਉਹ ਵੀ।
ਹੂੰ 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 ਹੂੰ।
ਇਹ ਗੱਲਾਂ ਜਿਹੜੇ ਮੂਵਮੈਂਟ ਦੇ ਨਾਲ ਜਿਹੜੇ ਵੀ ਜਾ ਕੇ ਘਰੇਲੂ ਨਾਰਾਜ਼ ਵੀ ਹੋ ਗਿਆ, ਘਰੇਲੂ ਵੀ ਥੋੜੀ ਜਿਹੀ ਪ੍ਰੋਬਲਮ ਸੀ ਉਹਦੀ, ਤੇ ਇਸ ਕਰਕੇ ਉਹ ਫਿਰ ਬਿਨਾਂ ਦੱਸੇ ਤੋਂ ਹੀ ਹਾਂ ਕਿਸੇ ਨਾਲ ਸੰਪਰਕ ਨਹੀਂ ਕੀਤਾ, ਚੁੱਪ ਕਰਕੇ ਜਹਾਜ਼ ਚੜ੍ਹ ਗਿਆ।
ਹਾਂ, ਨਿਰਾਸ਼ ਹੋ ਗਿਆ ਸੀ, ਮਤਲਬ ਮਾਯੂਸ ਹੋ ਗਿਆ, ਹਨਾ? ਅੱਛਾ। ਹੂੰ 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 ਹੂੰ।
ਬਸ ਉਸ ਤੋਂ ਬਾਅਦ ਉੱਥੇ ਹੀ ਉਹਦੇ ਨਾਲ ਗੱਲਾਂ ਹੁੰਦੀਆਂ ਰਹੀਆਂ, ਹੋਰ ਠੀਕ ਆ ਬਸ।
ਅੱਛਾ ਅੱਛਾ।
ਹੂੰ।
ਉਸ ਤੋਂ ਬਾਅਦ ਮਿਲੇ ਮਿਲੇ ਨਹੀਂ ਫਿਰ, ਮੁਲਾਕਾਤ ਨਹੀਂ ਹੋਈ ਫਿਰ?
ਉਸ ਤੋਂ ਬਾਅਦ ਹਾਂ ਫੋਨ ਫਾਨ ਤੇ ਗੱਲਾਂ ਹੁੰਦੀਆਂ ਸੀ। ਜਦੋਂ ਕਿਤਾਬ ਉਹਨੇ ਲਿਖੀ ਹੈ ਤੇ ਰਿਲੀਜ਼ ਕੀਤੀ ਹੈ ਪੰਜਾਬੀ ਯੂਨੀਵਰਸਿਟੀ 'ਚ, ਇੱਥੇ ਰਿਲੀਜ਼ ਕੀਤੀ ਸੀ ਨਾ।
ਹੂੰ ਹੂੰ। ਅੱਛਾ। ਕਿਹੜੇ ਸਾਲ ਦੀ ਗੱਲ ਹੈ, ਕੋਈ ਹੈ ਯਾਦ?
ਇਹ ਖੜਕਰ ਦਾ ਫੋਨ ਹੈਗਾ ਤੇਰੇ ਕੋਲ?
ਹੈ?
ਖੜਕਰ ਦਾ ਫੋਨ, ਖੜ ਖੜਕਰ ਨੇ ਰਿਲੀਜ਼ ਕੀਤੀ ਹੈ ਤੇ ਮੈਂ ਮੈਂ ਉਦੋਂ ਸੀਗਾ ਉੱਥੇ।
ਹਾਂ ਹਾਂ ਹਾਂ, ਖਟਕੜ। ਅੱਛਾ, ਖਟਕੜ ਨੇ ਕੀਤੀ। ਦਰਸ਼ਨ ਖਟਕੜ।
ਹਾਂ, ਤੇ ਮੈਂ ਸੀ ਉਦੋਂ ਉੱਥੇ ਆਸਟ੍ਰੇਲੀਆ।
ਅੱਛਾ ਅੱਛਾ। ਹੂੰ
ਹਾਂ, ਉੱਥੋਂ ਮੇਰੇ ਸੰਪਰਕ ਕੀਤਾ ਇਹਨਾਂ ਨੇ, ਤੇ ਮੈਂ ਕਿਹਾ ਮੈਂ ਤਾਂ ਹੁਣ ਇੱਥੇ ਆਇਆ ਮੈਂ, ਤੇ ਉਹ ਕਿਤਾਬ ਉੱਥੇ ਰਿਲੀਜ਼ ਕੀਤੀ ਸੀ ਪਟਿਆਲੇ ਯੂਨੀਵਰਸਿਟੀ 'ਚ।
ਹੂੰ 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 ਹੂੰ।
ਹੂੰ ਹੂੰ।
ਭੁਪਿੰਦਰ ਦਾ ਵੀ ਉਹ ਦੋਸਤ ਸੀ ਨਾ ਪੂਰਾ।
ਅੱਛਾ ਅੱਛਾ, ਉਹ ਫਿਰ ਚੰਡੀਗੜ੍ਹ ਹੀ ਸੀਗੇ ਨਾ ਤਾਂ।
ਹਾਂ ਹਾਂ, ਭੁਪਿੰਦਰ ਉਹ ਉਹਦੇ ਨਾਲ ਗੱਲ ਕਰ ਰਹੇ ਸੀ।
ਹੂੰ ਹੂੰ
ਉਹ ਕਹਿੰਦਾ ਕਿਤਾਬ ਬਾਰੇ ਅਸੀਂ ਜਦੋਂ ਗੱਲ ਕਰ ਲਈ, ਮੈਂ ਭੁਪਿੰਦਰ ਨੂੰ, ਮੈਂ ਯਾਰ ਤੈਨੂੰ ਤਾਂ ਪਤਾ ਹੀ ਹੋਊਗਾ।
ਹੂੰ।
ਉਹ ਕਹਿੰਦਾ ਯਾਰ ਬੜੇ ਚਿਰ ਦਾ ਕਰੀ ਜਾਂਦਾ, ਮੈਂ ਕਿਤਾਬ ਲਿਖਣੀ ਹੈ, ਮੈਂ ਕਿਤਾਬ ਲਿਖਣੀ ਹੈ।
ਆ ਨਰਿੰਦਰ ਚਾਹਲ ਨੇ ਵੀ ਲਿਖਿਆ, ਨਰਿੰਦਰ ਚਾਹਲ ਨੇ ਆਪਣੀ ਨਾ ਪ- ਪਾਈ ਜਿਹੜੀ ਪੋਸਟ, ਉਹਨੇ ਵੀ ਲਿਖਿਆ ਵੀ ਜਦੋਂ ਕਿਤਾਬ ਲਿਖਣ ਲੱਗਿਆ ਤੇ ਉਹਨੇ ਮੇਰੇ ਨਾਲ ਸੰਪਰਕ ਕੀਤਾ ਸੀ, ਵੀ ਮੇਰੇ ਨਾਲ ਮਤਲਬ ਅ, ਗੱਲਾਂ ਬਾਤਾਂ ਪੁੱਛਦਾ ਰਿਹਾ ਸੀ, ਪਰ ਅ, ਮੈਂ- ਮੇਰੇ ਨਾਲ ਨਹੀਂ ਸੰਪਰਕ ਰਿਹਾ ਉਹਦਾ ਕੋਈ।
ਤੇ ਹਾਂ ਹੂੰ
ਕਿਉਂਕਿ ਉਸ ਤੋਂ ਬਾਅਦ ਤਾਂ ਅਸੀਂ ਜਿਹੜੀ ਮੈਂ ਤੇ ਪ੍ਰਤਿਭਾ ਰੰਧਾਵਾ ਹੀ ਸੀ ਮੇਨਲੀ, ਜਾਂ ਅਸੀਂ ਸੀਗੇ ਟੀਮ 'ਚ ਮੁੰਡੇ, ਪਰ ਉਹ ਤੋਂ ਬਾਅਦ ਮੇਰੇ ਨਾਲ ਕੋਈ ਨਹੀਂ, ਨਾ ਹੀ ਪਹਿਲਾਂ ਸੰਪਰਕ ਮੇਰੇ ਨਾਲ।
ਆਹੋ। ਹਾਂ ਹਾਂ ਹੂੰ
ਇੱਕ ਵਾਰੀ ਮੀਟਿੰਗ ਜ਼ਰੂਰ ਰਾਮਪੁਰੇ 'ਚ ਹੋਈ ਸੀ ਜਦੋਂ ਉਹ ਮਤਲਬ ਆਇਆ ਸੀ, ਤੇ ਪਰ ਉਹ ਤੋਂ ਬਾਅਦ ਜਾਂ ਪਹਿਲਾਂ ਕਦੇ ਜਾਂ ਕਦੋਂ ਕੈਨੇਡਾ ਵੀ ਮੈਂ ਬਾਈ ਚਾਂਸ ਕੈਨੇਡਾ Edmonton ਵੀ ਗਿਆ, ਪਰ ਮੈਨੂੰ ਉਦੋਂ ਖਿਆਲ ਖੂਲ ਨਹੀਂ ਸੀ, ਨਾ ਮੈਨੂੰ ਪਤਾ ਸੀ ਵੀ ਇੱਥੇ ਆ ਉਹ, ਤੇ ਮੇਰੇ ਨਾਲ ਨਹੀਂ ਸੰਪਰਕ ਹੋਇਆ ਉਹਦਾ ਕੋਈ।
ਹੂੰ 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 ਹੂੰ।
ਪਰ ਨਰਿੰਦਰ ਚਾਹਲ ਨੇ ਲਿਖਿਆ ਵੀ ਜਦੋਂ ਕਿਤਾਬ ਲਿਖੀ ਉਹਨਾਂ ਨੂੰ ਫੋਨ ਕੀਤਾ ਤੇ ਫਿਰ ਉਹ ਉਹਦੇ ਤੋਂ ਜਾਣਕਾਰੀ ਵਿੱਚ
ਆਹੋ, ਕਹਿੰਦਾ ਵੀ ਮੈਨੂੰ ਤਾਂ ਖਹਿਰਾ ਕਰਕੇ ਵੀ ਬਾਹਰ ਖਹਿਰਾ ਲਿਖਣਾ ਖਹਿਰੇ ਨੂੰ।
ਖਹਿਰਾ ਕਰਕੇ, ਹਾਂ ਉਹ ਖਹਿਰਾ ਲਿਖਣ ਲੱਗ ਗਿਆ ਸੀ ਨਾ, ਬਾਗੀ ਦਾ ਲਿਖਦੇ ਲਿਖਦੇ ਉੱਥੇ। ਹਾਂ, ਦਰਸ਼ਨ ਸਿੰਘ ਖਹਿਰਾ ਲਿਖਣ ਲੱਗ ਗਿਆ ਸੀ ਉੱਥੇ ਜਾ ਕੇ ਨਾ ਫਿਰ।
ਆਹੋ ਹੂੰ।
ਹੂੰ ਹੂੰ ਹੂੰ।
ਉਹ ਕਿਤਾਬ ਤੇ ਵੀ ਖਹਿਰਾ ਲਿਖਿਆ। ਮੈਂ ਉਹਨੂੰ ਆਖਿਆ ਪਾਗਲਾ, ਮੈਂ ਕਿਹਾ ਬ- ਬ- ਬਾਗੀ, ਮੈਂ ਬਾਗੀ ਨੂੰ ਆਖਿਆ, ਮੈਂ ਕਿਹਾ ਇਹ ਤਾਂ, ਮੈਂ ਕਿਹਾ ਇਹ ਤੂੰ ਕੀ ਕੀਤਾ ਯਾਰ, ਵੀ ਘੱਟੋ ਘੱਟ ਤੇਰਾ ਜਿਹੜੀ ਐਸਟੈਬਲਿਸ਼ਮੈਂਟ ਆ ਉਹਦਾ ਬਾਗੀ ਕਰਕੇ ਹੈ।
ਅੱਛਾ, ਕਿਤਾਬ ਤੇ ਵੀ ਖਹਿਰਾ ਲਿਖਿਆ। ਅੱਛਾ, ਉਹ ਮੈਂ ਨਹੀਂ ਕਿਤਾਬ ਦੇਖੀ। ਹੂੰ ਹਾਂ ਹਾਂ ਹਾਂ। ਹੂੰ, ਬਾਗੀ ਕਰਕੇ, ਬਿਲਕੁਲ ਠੀਕ ਹੈ।
ਉਹ ਕਹਿੰਦਾ ਯਾਰ ਹੁਣ ਜਿਹੜਾ ਹੋ ਗਿਆ ਹੋ ਗਿਆ, ਜਿਵੇਂ ਕਰਦਾ ਹੁੰਦਾ ਸੀ।
ਹੂੰ। ਚਲੋ ਪ- ਫਿਰ ਵੀ ਦੇਖੋ ਅ, ਬਰਜਿੰਦਰ ਜੀ, ਆਪਾਂ ਅ, ਬ- ਬੜੀਆਂ ਯਾਦਾਂ ਅਸੀਂ ਜ਼ਰੂਰ ਸਾਂਝੀਆਂ ਕਰਨੀਆਂ ਚਾਹੀਦੀਆਂ। ਜਿਹੜਾ ਉਹਦਾ ਰੋਲ ਸੀ ਉਸ ਵੇਲੇ ਮੂਵਮੈਂਟ ਖੜ੍ਹੀ ਕਰਨ 'ਚ, ਉਹ ਤਾਂ ਬਹੁਤ ਹੀ ਅਹਿਮ ਸੀਗਾ, ਤੇ ਸਾਰੇ ਉਹਦੀ ਰਿਗਾਰਡ ਵੀ ਕਰਦੇ, ਕਦਰ ਵੀ ਕਰਦੇ।
ਹਾਂ, ਬਹੁਤ ਬਹੁਤ। ਹੂੰ, ਹੂੰ।
ਚਲੋ ਬਾਅਦ ਚ ਵਕਤ ਵਕਤ ਦੀ ਗੱਲ ਹੁੰਦੀ ਹੈ।
ਉਦੋਂ ਮੇਰੇ ਖਿਆਲ ਨਾਲ ਉਦੋਂ ਪਟਿਆਲੇ ਤੋਂ, ਚੰਡੀਗੜ੍ਹ ਤੋਂ ਬਾਅਦ ਪਟਿਆਲੇ ਆ ਗਿਆ ਸੀ ਉਹ।
ਠੀਕ ਹੈ ਨਾ। ਅੱਛਾ ਅੱਛਾ।
ਆਪਣੇ ਉਹਦੇ ਕਾਲਜ ਚ ਮੇਰਾ ਖਿਆਲ ਉਹ ਕਰਨ ਲੱਗ ਗਿਆ ਸੀਗਾ।
ਅੱਛਾ, ਪਟਿਆਲੇ ਆ ਸੀ, ਅੱਛਾ ਅੱਛਾ।
ਹਾਂ, ਐਮਐਡ ਐਮਐਡ ਕਰਦਾ ਸੀ ਕਿ ਨਹੀਂ, ਕੀ ਇਹੋ ਜਿਹਾ ਕੁਛ ਕਰਦਾ ਸੀ।
ਹੂੰ, ਤੇ ਹੂੰ, ਚਲੋ ਅ, ਅ, ਚੰਗਾ ਲੱਗਿਆ ਤੇ ਆਪਾਂ ਸਾਂਝੀਆਂ ਕੀਤੀਆਂ ਸਾਂਝੀਆਂ ਕੀਤੀਆਂ ਗੱਲਾਂ ਕਾਫੀ।
ਤੇ ਹੋਰ ਬਸ ਜਾਂਦੇ ਹੁਣ ਹੈਂ। ਹਾਂ,
ਹੂੰ।
ਇਉਂ ਹੈ ਪਚਵੰਜਾ ਸਾਲ ਹੋ ਗਏ ਯਾਰ, ਇੰਨੀ ਵਾਰ ਕਿ- ਕਿਹੜਾ ਕੋਈ ਗੱਲ ਸੀ।
ਕਿੰਨਾ ਯਾਦ, ਪਰ ਫਿਰ ਵੀ ਚਲੋ ਫਿਰ ਵੀ ਤੇਰੀਆਂ ਯਾਦ ਨੇ, ਯਾਦ ਜਿੰਨੀਆਂ ਕੁ ਯਾਦ ਹੁੰਦੀਆਂ।
ਹਾਂ, ਜਿਹਨੇ ਇਉਂ ਹੈ।
ਚਲੋ ਠੀਕ ਹੈ ਜੀ, ਬਹੁਤ ਅੱਛਾ ਲੱਗਿਆ।
ਹੂੰ। ਓਕੇ।
ਓਕੇ।